ਉਹ ਮਸ਼ੀਨ ਤੇ ਜਦੋਂ ਦਵਾਂਗੇ ਨਾ, ਉਹਦੇ ਤੇ ਰੱਖੂੰਗੀ ਇਹ ਕੱਪੜੇ ਮੈਂ। ਹਜੇ ਉਹ ਹਵਾ ਜਿਹੀ ਰੱਖੀ, ਮੈਂ ਕਿਹਾ ਹਵਾ ਜਿਹੀ ਨਿਕਲ ਜੂ ਬਾਹਰ।
ਕੀ ਚੀਜ਼?
ਆ ਕੱਪੜੇ ਪਾਏ ਸੂਰੇ ਇੱਕ ਅੱਧੀ ਆਹ ਨਿੱਕੇ ਨਿੱਕੇ ਜਿਹੇ, ਮਸ਼ੀਨ ਤੇ ਪਾਉਂਗੀ ਨਾ ਕਵਰ ਜਿਹਾ, ਫਿਰ ਉਹਦੇ ਤੇ ਰੱਖ ਦੂੰਗੀ।
ਹੂੰ ਕੀ ਬਣਾਈ ਜਾਂਦਾ ਤੂੰ?
ਵੀਡੀਓ ਬਣਾਉਣਾ।
ਕਾਹਦੇ ਲਈ?
ਵਲੌਗ।
ਹਮ।
ਵਲੌਗਿੰਗ ਕਰਨੀ ਹੈ?
ਯੈਸ।
ਕਾਹਦੀ ਵਲੌਗਿੰਗ ਬਣਾਉਣੀ?
ਪਹਿਲਾਂ ਕਰਨੀ ਸੀ ਨਾ ਦਸ ਕੁ ਮਿੰਟ, ਜਦੋਂ ਘਰ ਛੱਡ ਕੇ ਭੱਜਿਆ ਸੀ।
ਪਹਿਲਾਂ ਲੜਾਈ ਹੋ ਗਈ ਹਟੀ ਤਾਂ ਹੈ, ਉਦੋਂ ਵਲੌਗਿੰਗ ਬਣਾਉਣੀ ਸੀ ਹੈਂ।
ਜਾਂਦੇ ਤਾਂ ਆਏ ਆ ਵੀ ਜਿਵੇਂ ਬਾ ਜਾਂਦਾ ਹੀ ਨਹਿਰ 'ਚ ਛਾਲ ਮਾਰ ਦਿੰਦੀ ਆ, ਆਉਂਦੇ ਖਾਣ ਨੂੰ ਕੋਣਾ ਕੋਈ ਚੱਕੀ ਆਉਂਦਾ।
ਮੈਂ ਗਿਆ ਤਾਂ ਸੀ ਛਾਲ ਮਾਰਨ, ਸੁੱਕੀ ਸੀ ਨਹਿਰ 'ਚ ਪਾਣੀ ਨਹੀਂ ਹੈਗਾ।
ਹੂੰ, ਸੁੱਕੀ ਨਾ ਸੀ, ਠੰਡ ਲੱਗਦੀ ਹੋਣੀ ਹੈ।
ਨਹਿਰ 'ਚ ਛਾਲ ਮਾਰਨ, ਸ਼ਹਿਰ 'ਚ ਕਿਉਂ ਮਾਰਾਂ ਛਾਲ ਮੈਂ?
ਘਰੇ ਤਾਂ ਨਹਾ ਨਹੀਂ ਹੁੰਦਾ, ਨਹਿਰ 'ਚ ਮਾਰੂੰਗੀ ਛਾਲ।
ਮੈਂ ਕਿਉਂ ਛਾਲ ਮਾਰਾਂ? ਮੈਂ ਕੋਈ ਕਾਣਾ ਕਿਸੇ ਦਾ?
ਲੈ ਕੇ egg ਆ ਗਏ, ਆਂਡੇ।
ਆਂਡੇ, ਮੈਂ ਆਂਡੇ ਲੈਣ ਗਿਆ ਸੀ ਮੈਂ ਪੈਗ
ਆਏ ਹਾਏ, ਆ ਕੀ ਕਰੀ ਜਾਂਦੇ ਹੋ ਬੈੱਡ ਤੇ?
ਪੈਗ ਲਾਉਣਾ ਸੀਗਾ ਮੈਂ ਤਾਂ ਮੈਂ ਤਾਂ ਉਹ ਲੈਣ ਗਿਆ ਸੀ ਆਂਡੇ।
ਰੁਮਾਲ ਆ ਪੌਣਾ ਫੜਾਈ ਸੱਤ ਡੱਬੀਆਂ ਵਾਲਾ।
ਲੈ।
ਆ ਫੜ ਲਓ, ਇੱਥੇ ਮਾਰ ਦੋ।
ਮੈਂ ਕਿਹਾ ਆਂਡੇ ਲਿਆਈ। ਆਂਡੇ ਦਾ ਰੇਟ ਸੀ ਸਾਢੇ ਸੱਤਾਂ ਰੁਪਈਆਂ ਦਾ ਦੂਜਾ ਕੱਚਾ
ਉਹ ਦੱਸੋ ਨਾ ਦੱਸਿਆ
ਤੇ ਸਾਢੇ ਸੱਤਾਂ ਦਾ ਹੀ ਪੱਕਾ।
ਹਨਾ, ਉਹਨੇ ਦਸਾਂ ਦਿੱਤੇ ਕੱਲ ਉਹਨੂੰ ਕੁੱਤੇ ਨੂੰ।
ਤੇ ਜਿਹਤੋਂ ਮੈਂ ਲੈ ਕੇ ਆਇਆ ਸੀ ਰਾਤ ਕੁੱਤਿਆਂ ਨੂੰ ਪਾਉਣ ਵਾਸਤੇ, ਉਹਨੇ ਦਸ ਰੁਪਈਆਂ ਦਾ ਦਿੱਤਾ, ਸਿੱਧੇ ਹੀ ਤਿੰਨ ਰੁਪਈਏ ਫਰਕ।
ਹਾਂ ਹਾਂ, ਉਹਨੇ ਤੀਹਾਂ ਦੇ ਦਿੱਤੇ ਤਿੰਨ ਉਹਨੇ ਆਂਡੇ।
ਹੂੰ ਤੇ
ਅੱਜ ਆਏ ਨਹੀਂ, ਪਰ ਉਹ ਤਾਂ ਆਉਂਦੇ ਨੌ ਵਜੇ, ਜਿੱਦੇ ਤੁਸੀਂ ਲੇਟ ਆਉਣੇ ਆ ਨਾ ਉਹਦੇ ਆਏ ਆਉਂਦੇ ਆ ਉਹ ਗੋਲੀਆਂ ਨੂੰ ਬਾਹਰ ਚ ਨਹੀਂ।
ਹਾਂ, ਕਿੰਨੇ ਆਂਡੇ ਦਿੱਤੇ ਯਾਰ ਉਹਨੇ? ਮੈਨੂੰ ਚੇਤਾ ਹੀ ਨਹੀਂ। ਮੈਂ ਮੈਂ ਸੌ ਰੁਪਈਆ ਦੇ ਕੇ ਆਇਆ
ਤਿੰਨ ਦਿੱਤੇ ਉਹਨੇ ਤਾਂ ਆਂਡੇ।
ਨਾ ਉਹ ਅੰਦਰ ਵੀ ਰੱਖੇ ਆ ਮੈਂ।
ਅੱਛਾ, ਉਹ ਉਹ ਨਹੀਂ ਮੈਂ ਗਿਣੇ ਗੇ।
ਉਹ ਪਤਾ ਨਹੀਂ ਕਿੰਨੇ ਆ,
ਆਹ ਤਾਂ ਤਿੰਨ ਨੇ ਇਹਨਾਂ ਦੇ ਤਾਂ, ਆਹ ਤਿੰਨ ਨੇ ਉਹਨਾਂ ਦੇ ਆ ਮੈਨੂੰ ਲੱਗਦਾ ਤਾਂ।
ਤਿੰਨ ਆ ਇਹ। ਇਹ ਤਾਂ ਉਹਨਾਂ ਵਾਸਤੇ ਲਿਆਇਆ ਮੈਂ, ਕੁੱਤਿਆਂ ਵਾਸਤੇ ਲੈ ਕੇ ਆਇਆ। ਸੱਤ ਵੀਰਾ ਕੁੱਤੇ ਨੂੰ ਉਹ ਪਾਉਣੇ ਯਾਰ ਆਂਡੇ,
ਆ ਜਾਣਗੇ ਉਦੋਂ ਪਾ ਦੂੰ।
ਆ ਲੈਣ ਦੋ, ਪਏ ਰਹਿਣ ਦੇ ਵਿੱਚ ਪਏ ਰਹਿਣ, ਨਹੀਂ ਤਾਂ ਇਹਨੂੰ ਲਪੇਟ ਦੋ ਹੀ।
ਗਰਮ ਪਏ ਆ ਜੀ।
ਉਹਦਾ ਨੌ ਨੌ ਵਜੇ ਆਉਂਦੇ, ਸਾਢੇ ਅੱਠ ਨੌ ਵਜੇ, ਉਹਨੂੰ ਪਤਾ ਤੁਹਾਡੇ ਟਾਈਮ ਦਾ।
ਹੁਣ ਪਤਾ ਨਾ ਵੀ ਸਾਢੇ ਅੱਠ ਵਜੇ ਛੁੱਟੀ ਹੁੰਦੀ ਤੇ ਨੌ ਵਜੇ ਘਰੇ ਪਹੁੰਚਦਾ, ਉਦੋਂ ਆਉਂਦੇ ਉਹ।
ਉਹ ਹੁਣ ਬਾਹਰ ਚ ਖੜ ਜਾਣਾ ਉਹਨੇ ਆ ਕੇ ਦੇਖੀ ਜਾਈ।
ਹੂੰ ਹੂੰ ਸਿਆਣੇ ਆ ਬਾਈ,
ਚੱਲ ਦਰਵੇਸ਼
ਬੰਦਿਆਂ ਨਾਲ ਵੱਧ ਸਿਆਣੇ ਆ ਉਹ।
ਰੋਟੀ ਨਹੀਂ ਨਾ ਖਾਂਦੇ।
ਰੋਟੀ ਅੱਜ ਕੱਲ੍ਹ ਦੇ ਕੁੱਤੇ ਖਾਂਦੇ ਹੀ ਨਹੀਂ ਹੈਗੇ ਯਾਰ,
ਹੋਰ ਖਾਂਦੇ ਹੀ ਨਹੀਂ ਰੋਟੀ ਤਾਂ ਇਹ, ਪਤਾ ਨਹੀਂ ਪਾਉਂਦੇ ਹੋਣਗੇ ਨਾ ਵਧੀਆ ਨੇ ਤਾਂ ਨਹੀਂ ਖਾਂਦੇ।
ਪਾਉਂਦੇ ਨਹੀਂ ਹੈਗੇ। ਪਹਿਲਾਂ ਜਦੋਂ ਪਿੰਡਾਂ 'ਚ ਬੁੜੀਆਂ ਹੁੰਦੀਆਂ ਸੀ ਨਾ,
ਉਹ ਆਂਡੇ ਪਾਉਂਦੀਆਂ ਸੀ।
ਕੋਈ ਵੀ ਬਜ਼ੁਰਗ ਹੁੰਦੀਆਂ ਸੀਗੀਆਂ ਪਿੰਡ ਦੀਆਂ, ਉਹ ਕੀ ਕਰਦੇ ਹੁੰਦੇ ਸੀ ਪਹਿਲਾਂ ਜਦੋਂ ਰੋਟੀ ਬਣਾਉਣੀ ਸ਼ੁਰੂ ਕਰਦੇ ਹੁੰਦੇ ਸੀ ਤੇ ਪਹਿਲਾਂ ਕੁੱਤੇ ਦੀ ਰੋਟੀ ਜ਼ਰੂਰ ਲਾਉਂਦੀਆਂ ਹੁੰਦੀਆਂ ਸੀ।
ਹਮ, ਉਹ ਤਾਂ ਅਗਲਾ ਲਾਉਂਦੇ ਪਿੰਡਾਂ ਦਾ ਮਾਹੌਲ।
ਦਰਵੇਸ਼ ਦੀ ਪਹਿਲਾਂ ਦਰਵੇਸ਼ ਦੀ ਰੋਟੀ ਲਾਉਣੀ। ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਰੋਟੀ ਹੁੰਦੀ ਸੀ, ਯਾਨੀ ਕਿ ਵੀ ਉਹ ਬਾਬੇ ਦੀ ਰੋਟੀ ਹੁੰਦੀ ਸੀਗੀ, ਜਿਹੜੇ ਆਪਣੇ ਬਾਬਾ ਪਿੰਡਾਂ 'ਚ ਗਜਾ ਕਰਨ ਆਉਂਦਾ ਹੁੰਦਾ ਸੀ ਗੁਰਦੁਆਰੇ ਵਾਲਾ ਪਾਠੀ ਸਿੰਘ। ਫਿਰ ਉਦੋਂ ਬਾਅਦ ਫਿਰ ਜਿਹੜੀ ਕਿਸੇ ਜਾਨਵਰ ਨੂੰ ਪਾਉਣੀ, ਰੱਬ ਦੀਆਂ ਬਣਾਈਆਂ ਚੀਜ਼ਾਂ ਉਹਨਾਂ ਵਾਸਤੇ ਲਾਉਣੀ। ਫਿਰ ਜਦੋਂ ਰੋਟੀ ਉਹਨਾਂ ਦੀ ਲੈ ਕੇ ਪਾਸੇ ਰੱਖ ਕੇ ਸਾਈਡ 'ਤੇ, ਤੇ ਫਿਰ ਜਦੋਂ ਰੋਟੀ ਲਾਉਣੀ, ਫਿਰ ਸਾਰਿਆਂ ਨਾਲ ਪਿੰਡ ਘਰ ਦੇ ਬੰਦਾ ਜਿਹੜਾ ਵੱਡਾ ਹੁੰਦਾ ਸੀ ਉਹਨੂੰ ਰੋਟੀ ਦਿੰਦੇ ਹੁੰਦੇ। ਅੱਜ ਕੱਲ੍ਹ ਬਰਕਤ ਤਾਂ ਹੀ ਨਹੀਂ ਹੈਗੀ ਗੀ। ਹਜੇ ਰੋਟੀ ਤਾਂ ਤਵੇ 'ਤੇ ਪਈ ਹੁੰਦੀ ਆ ਤੇ ਮੇਰੇ ਵਰਗਾ ਥਾਲ ਲੈ ਕੇ ਪਹਿਲਾਂ ਖੜਾ ਹੁੰਦਾ ਸਰਾਣੇ।
ਤੁਸੀਂ ਤਾਂ ਸਾਰੇ ਤੋਂ ਸਾਰਿਆਂ ਨਾਲੋਂ ਪਹਿਲਾਂ
ਸਾਰਿਆਂ ਨਾਲੋਂ ਪਹਿਲਾਂ ਤਾਂ ਮੇਰੇ ਵਰਗਾ ਖੜ ਜਾਂਦਾ ਵੀ ਲਿਆ ਤੂੰ ਸੈੱਟ ਸਹੀ ਕਰਾ ਦੀ।
ਤੁਸੀਂ ਸਾਰਿਆਂ ਨਾਲੋਂ ਪਹਿਲਾਂ ਖੜਦੇ ਹੋ। ਨਿਆਣਾ ਕੋਈ ਮਰਜ਼ੀ ਕੋਈ ਮਰਜ਼ੀ ਆਇਆ ਹੋਵੇ, ਗਿਆ ਹੋਵੇ, ਨਿਆਣੇ ਬਾਅਦ ਚ ਰੋਟੀ ਖਾਂਦੇ ਤੁਹਾਡੇ ਤੋਂ।
ਹਾਂ ਹਾਂ। ਤੇ ਫਿਰ ਮੈਂ ਵੱਡਾ ਹੈ ਨਾ ਘਰ 'ਚ,
ਵੱਡੇ ਵ- ਵਡੇਰੇ ਸਾਡੇ ਤੁਸੀਂ।
ਵਡੇਰੇ ਫਿਰ ਮੈਂ ਹੀ ਆ ਨਾ ਹੁਣ ਵੱਡਾ ਤਾਂ ਸਾਰਿਆਂ 'ਚ ਘਰ 'ਚ। ਕਨੀ ਵੀ ਸਤਵੀਰ
ਉਹ ਕਿਹੜਾ ਅੱਜ ਦੀ ਆਦਤ ਆ, ਪਹਿਲਾਂ ਦੀ ਆਦਤ ਆ ਤੁਹਾਡੀ।
ਹੂੰ।
ਪਹਿਲਾਂ ਦੀ ਕਿਉਂ ਆ ਫਿਰ?
ਪਹਿਲਾਂ ਦੀ ਹੋਈ ਆ।
ਫਿਰ ਆਦਤ ਚ- ਆਦਤ ਕਿਹੜੀ ਇਹ 'ਚ ਵੀ ਹੁਣ ਤਾਂ ਵੱਡਾ ਮੈਂ ਹੀ ਆ। ਚਲੋ ਹੁਣ ਆਪਣੇ ਜਾਨਵਰ ਹੈ ਨਹੀਂਗਾ ਕੋਈ।
ਹੈਮੀ ਕਹਾਣੀ ਸੀ ਮੇਰੇ ਵੱਡੇ ਵਡੇਰੇ, ਉਹ ਚ ਭਾਈ ਦੱਸਦਾ ਹੁੰਦਾ, ਮੇਰੇ ਵੱਡੇ ਵਡੇਰੇ ਆ ਨਾ ਜਿਹੜੇ,
ਸਿੱਧਾ ਰੱਖਿਆ ਕਰ ਮੋਬਾਈਲ ਸਤਵੀਰ, ਜਮਾ ਸਿੱਧਾ ਐ।
ਉਹ ਨਾ ਵੀਹ ਵੀਹ ਰੋਟੀਆਂ ਖਾਂਦੇ ਹੁੰਦੇ ਸੀਗੇ।
ਆਏ ਹਾਏ,
ਕਿਵੇਂ?
ਤੇ ਨਾ ਉਹਨਾਂ ਨੇ ਕੋਈ ਵਿਆਹ ਤੇ ਨਹੀਂ ਬੁਲਾਉਂਦਾ ਸੀ, ਕਿਉਂਕਿ ਨਾ ਵਿਆਹ ਤੇ ਜਿਹੜੀ ਉਹਨਾਂ ਦੀ ਜਿਹੜੀ ਉਹ ਨਹੀਂ ਹੁੰਦਾ ਹੈਗਾ, ਕੜਾਹ ਨਹੀਂ ਹੁੰਦਾ।
ਸਾਡੇ ਮੈਂ ਦੱਸਾਂ, ਸਾਡੇ ਪਿੰਡ ਨਾ ਇੱਕ ਉਹ ਸੀਗਾ, ਚਲੋ ਆਪਾਂ ਨਾਂ ਤਾਂ ਕੀ ਲੈਣਾ ਉਹਦਾ, ਬਜ਼ੁਰਗ ਸੀ, ਹੁਣ ਤਾਂ ਉਹ ਚਲਿਆ ਗਿਆ ਦੁਨੀਆ ਤੋਂ।
ਬਹੁਤ ਆ ਪਿਆਜ਼ ਤਾਂ ਹਨਾ।
ਬਹੁਤ। ਉਹ ਨਾ ਪਰਾਂਤ, ਪਰਾਂਤ ਨਹੀਂ ਹੁੰਦੀ, ਪਰਾਂਤ ਆਟੇ ਦੀ ਖਾ ਜਾਂਦਾ ਸੀ ਤੇ ਪਰਾਂਤ ਜਲੇਬੀਆਂ ਦੀ, ਪਰਾਂਤ ਕੜਾਹ ਦੀ ਖਾ ਜਾਂਦਾ ਸੀ।
ਹਮ, ਜਾਨਵਰ
ਇੰਨੀ ਇੰਨੀ ਚੀਜ਼ ਖਾਂਦਾ ਸੀ ਉਹ।
ਬੰਦਾ ਸੀ ਫਿਰ ਉਹ।
ਹੈਂ?
ਬੰਦਾ ਸੀ ਉਹ।
ਹਾਂ, ਤੇ ਉਹਨੂੰ ਆਪਦੇ
ਕੀ ਰੱਖ ਲੈਂਦਾ।
ਕੋਈ ਇਹੋ ਜਿਹੀ ਚੀਜ਼ ਰੱਖ ਲੈਂਦਾ ਸੀਗਾ ਵੀ ਉਹ ਬੰਦਾ ਜਿਹੜਾ ਰੋਟੀ ਉਹਦੇ ਆਪਦੇ ਢਿੱਡ 'ਚ ਨਹੀਂ ਜਾਂਦੀ ਸੀ, ਫਿਰ ਫੁਰਰੀ ਹੋਈ ਜਾਂਦੀਆਂ ਸੀ। ਪੁਰਾਣਾ ਬੁੜਾ ਸੀਗਾ ਉਹ ਕੋਈ, ਡਰਾਉਂਦਾ ਥੋੜ੍ਹੀ ਸੀਗਾ ਉਹ ਬੰਦੇ ਨੇ।
ਇਹ ਡਰਾਈ ਜਾਂਦਾ ਸਾਨੂੰ। ਅਸੀਂ ਤਾਂ ਅੱਗੇ ਇਕੱਲੇ ਬੰਨੇ ਇੱਧਰਲੇ ਕਮਰੇ 'ਚ,
ਤਾਂ ਹੁਣ ਡਰ ਲੱਗਦਾ ਉੱਪਰੋਂ।
ਨੀਂਦ ਸਾਨੂੰ।
ਓਏ ਉਵੇਂ ਨਹੀਂ ਯਾਰ, ਵੀ ਯਾਨੀ ਕਿ ਉਹਦੀ ਉਹ ਕੋਈ ਮੰਤਰ ਮੁੰਤਰ ਸੀਗਾ ਕੋਈ।
ਇੱਕ ਮੈਨੂੰ ਪਾ ਮਨੇਰੇ ਵਾਲੇ ਪਾਸੇ ਦਿੰਦੇ, ਉਰਲੇ ਪਾਸੇ, ਮੈਂ ਤਾਂ ਪਰਲੇ ਪਾਸੇ ਪਾਵਾਂ।
ਹੈਂ? ਤੂੰ ਬਣਾਉਣ ਕੀ ਲੱਗੀ ਆ?
ਐਗ
ਉਹ ਬਣਾ ਲਓ ਯਾਰ,
ਜ਼ਿਆਦਾ ਤੋਹ ਨਹੀਂ ਕਰਨੀ ਚਾਹੀਦੀ।
ਰੋਟੀ ਇੰਨੀ, ਮੈਂ ਆਮਲੇਟ ਬਣਾਉਣ ਲੱਗੀ ਆ।
ਬ੍ਰੈਡ ਲਿਆਓ ਯਾਰ, ਬ੍ਰੈਡ ਬਣਾਓ।
ਹਾਂ, ਰਾਤ ਨੂੰ ਇਹੋ ਜਿਹੀਆਂ ਚੀਜ਼ਾਂ ਖਾਈ ਦੀਆਂ ਹੁੰਦੀਆਂ, ਜਾਨਵਰਾਂ ਦੇ ਖਾਣੇ ਆ ਤੁਹਾਡੇ।
ਖਾਧਾ ਨਹੀਂ ਜਾਂਦਾ ਹੈਗਾ ਉਹ।
ਹਾਂ।
ਕਿਹੜੇ ਨਹੀਂ ਆਨਵਰ ਜ- ਅਹ ਜਿਹੜੇ ਆਨਵਰ ਕਹੀਏ ਨਾ, ਜਿਹੜੇ ਆਂਡੇ ਉਹ ਜਾਨਵਰ ਖਾਂਦੇ ਹੁੰਦੇ।
ਜਾਨਵਰ।
ਨਹੀਂ ਫਿਰ ਅੜਿਆ, ਇਸ ਟਾਈਮ ਕੌਣ ਖਾਂਦਾ ਹੁੰਦਾ? ਹਲਕਾ ਫੁਲਕਾ ਅਗਲਾ ਕਹਿੰਦਾ ਖਾਓ।
ਤੇ ਹਲਕਾ ਫੁਲਕਾ ਹੀ ਇਹ ਆਂਡਾ,
ਹੂੰ।
ਆਮਲੇਟ ਆਂਡਾ ਹਲਕਾ ਫੁਲਕਾ ਹੀ ਆ, ਹੋਰ ਕੀ ਹੁੰਦਾ?
ਹੂੰ।
ਕਚੋਰ ਦਾ ਆਂਡਾ ਖਾਧਾ ਕਿਤੇ ਕਚੋਰ ਦਾ?
ਨਹੀਂ, ਅਸੀਂ ਨਹੀਂ ਖਾਦੇ, ਅਸੀਂ ਤਾਂ ਆਹ ਵੀ ਹੁਣ ਖਾਣ ਲੱਗੇ ਆ।
ਪਿੰਡ ਕਚੋਰ ਹੁੰਦੇ ਸੀਗੇ, ਕਚ ਕਚੋਰਾਂ ਦੇ ਆਂਡੇ ਬਣਾਉਂਦੇ ਹੁੰਦੇ ਸੀ।
ਅਸੀਂ ਤੇ ਇਹ ਵੀ ਨਹੀਂ ਕਦੇ ਖਾਦੇ।
ਉਹ ਆਂਡੇ ਪਤਾ ਜਦੋਂ ਉਹ ਪਿੰਡ ਕਚੋਰ ਰੱਖੇ ਹੁੰਦੇ ਸੀ।
ਚਕੋਰ ਹੁੰਦੀ, ਕਚੋਰ ਹੁੰਦੀ ਆ।
ਕਚੋਰ ਕਚੋਰ ਨਹੀਂ, ਕਚੋਰ ਕਚੋਰ ਨਹੀਂ ਹੁੰਦੀ ਆ।
ਚਕੋਰ, ਚਕੋਰ ਹੁੰਦਾ, ਚੱਚੇ ਤੋਂ ਹੁੰਦੀ ਆ ਉਹ।
ਚੱਲ ਚੋਰ ਨਹੀਂ, ਚੱਲ ਚੋਰ ਚੋਰ ਨਹੀਂ ਹੋਈ ਜਿਹੜੀ ਮਰਜ਼ੀ।
ਚੱਚੇ ਤੋਂ
ਚੋਰ ਨਹੀਂ।
ਚੱਲ ਜਾ ਛੱਡ ਪਰਾਂ।
ਹੁੰਦੀ ਚਕੋਰ, ਚਕੋਰ ਹੁੰਦੀ ਹੈ।
ਚਕੋਰ ਚੱਲ ਲਾ ਲਾ ਚਕੋਰ ਆਪੇ ਦੱਸ ਹੀ ਦੇਣਾ ਅਗਲੇ ਨੇ ਚਕੋਰ ਹੁੰਦੀ ਕਿ ਕਚੋਰ ਹੁੰਦੀ।
ਚਚੋਰ, ਕਚੋਰ, ਕਚੋਰ ਕਹੀ, ਕਚੋਰ ਕੱਕੇ ਤੇ ਥੋੜੀ ਹੁੰਦੀ ਆ ਕਿ ਚੱਚੇ ਨੂੰ ਪਤਾ ਨਹੀਂ।
ਤੇ ਸਾਡੇ ਤੇ ਸਾਡੇ ਨਾਲ ਉਹ ਨਾਲ ਹੀ ਘਰ ਦੇ ਆਪਣੇ ਫਰਵਾਹ ਨਹੀਂ ਹੁੰਦਾ ਸੀ ਪਹਿਲੇ ਪਾਸੇ ਰੂੜੀ ਦੇ ਨਾਲ ਫਰਵਾਹ ਜਿਹਾ ਆਏ ਟੇਢਾ ਜਿਹਾ ਐਂ ਚੜ੍ਹਦਾ ਹੁੰਦਾ ਜਿਹੜਾ ਤਾਂ ਜੇ ਹਨਾ, ਉਹ ਉਹਦੇ ਥੱਲੇ ਘਾਹ ਫੂ ਜਿਹਾ ਹੁੰਦਾ ਸੀ, ਜਿਹਨੂੰ ਉਹ ਭਖੜਾ ਉਹ ਦੂਜਾ ਲੇਹੇ ਦੇ ਬੂਟੇ ਘਾਹ ਜਿਹਾ ਹਨਾ ਲੰਮਾ ਲੰਮਾ, ਉਹਦੇ ਵਿੱਚ ਵੜ ਕੇ ਦੇ ਦਿੰਦੀ ਸੀ ਹਨਾ।
ਪਤਾ ਮੈਨੂੰ ਹੈਗਾ ਜ਼ਰੂਰ।
ਲੱਭੀ ਜਾਣਾ ਵੀ ਆਂਡੇ ਕਿੱਥੇ ਦਿੰਦੀ ਆ। ਭਾਈ ਯਾਰ ਮੈਂ ਕਿਹਾ ਪੰਜਾਹ ਆਂਡੇ ਹੋਣਗੇ, ਐਡੇ ਪਏ ਆਂਡੇ, ਬੜੇ ਆਂਡੇ। ਕਈਆਂ ਦੇ ਸਾ- ਸਾਡੇ ਸਾਡੇ ਚਾਚੀ ਕੇ ਉਹਨਾਂ ਦੇ ਰੱਖੇ ਹੁੰਦੇ ਸੀ ਨਾਲ ਦੀਆਂ ਦੇ ਕੁਕੜੀਆਂ, ਉਹ ਸਾਡੇ ਘਰੇ ਆਂਡਾ ਦੇ ਜਾਂਦੀ ਹੁੰਦੀ ਸੀ ਤੂੜੀ ਵਾਲੇ ਤੂੜੀ ਵਾਲੇ ਅੰਦਰ। ਉਹਨੇ ਆਂਡਾ ਉਹ ਖਾ ਪੀ ਕੇ ਆਣ ਕੇ ਤੇ ਆਂਡਾ ਸਾਡੇ ਘਰੇ ਦੇ ਆਂਡਾ ਸਾਡੇ ਦੇ ਆਣੀ। ਬੜੇ ਕੁੱਕੜ ਹੁੰਦੇ ਸੀ ਉਦੋਂ। ਹੁਣ ਤਾਂ ਚਲੋ ਜਿਵੇਂ ਹੁੰਦਾ। ਚੱਲ ਬਣਾ ਫਿਰ।
ਛਿੱਲੜ ਪਾ ਕੇ ਆਇਓ।
ਸਤਵੀਰ ਪਾ ਕੇ ਆਇਆ ਛਿੱਲੜ ਫੜਾ ਗਿਆ। ਚੱਲ ਕਰਾਂ ਦੀ ਬਣਾਓ ਕਰਾਂ ਦੀ।
ਕੋਟੀ ਪੈਰਾ ਤਵਾ ਦੇਂਦਾ ਵਾ।
ਕੀ ਬਣਾਉ ਯਾਰ? ਹੁਣੇ ਤਾਂ ਆਪਣਾ ਕੰਮ ਕਰਨ ਲੱਗੇ ਬਾਈ। ਜੈ ਬਾਬਾ।
ਆਹ ਡਰਾਮਾ ਲੱਗ ਜਾਗਾ ਕਰਨ। ਹੂੰ।
ਦੱਸੋ ਕਾ ਕਿਹੜੀ ਆ?
ਕਿਹੜੀ? ਸਾਰੇ ਤੇਰੇ ਨਾਲ ਦੇ ਆ।
ਫੌਜੀਆਂ ਵਾਲੀ।
ਫੌਜੀਆਂ ਵਾਲੀ ਨਹੀਂ ਸੀ।
ਹੈਗੀ ਫੌਜੀ ਇਹੋ ਜਿਹੀ ਕੋਈ।
ਦਾਰੂ ਪੀਣਾ ਸਿਹਤ ਲਈ ਹਾਨੀਕਾਰਕ ਹੈ। ਮੋਢੇ ਉੱਤੇ ਰੱਖ ਜੱਟ ਪਾਉਂਦੇ ਓਏ ਭੰਗੜਾ।
ਹੋਰ ਕੀ, ਐਵੇਂ ਮੈਨੂੰ ਬੜਾ ਬੜਾ ਲੱਗਦਾ ਬੰਦਾ।
ਕਵੜਾ ਬੰਦਾ ਮੇਰੇ ਨਾਲ ਨਾ ऊंची नीची बात नहीं है करनी, दो मिनट में अकल सिखा देंगे। ਐਨਕਾਂ ਲਾ ਕੇ ਮੈਂ ਜੇਲ੍ਹ ਚ ਪਾ ਲੈਣੀਆਂ ਤੇ ਤੂੰ ਮੁੜ ਕੇ ਦੇਖਣਾ ਨਹੀਂ ਇੱਥੋਂ ਤੱਕ ਤੈਨੂੰ।
ਮੈਂ ਅੰਨੀ ਐ।
ਤੂੰ ਫਿਰ ਲਾਈਆਂ ਕਾਹਤੋਂ?
ਉਹਦਾ ਮੈਂ ਫੋਨ ਦੇਖਦੀ ਸੀ।
ਪਤਾ ਨਹੀਂ ਹੈ, ਐਨਕਾਂ ਲਾ ਕੇ ਅਜੀਬ ਜਿਹੀ ਬਣ
ਹੂੰ
ਹੋਰ ਫੋਨ ਨਹੀਂ ਦੀ ਨਾ, ਫਿਰ ਅਜੀਬ ਕੀ ਕਰਾਂ?
ਜਾਂਦੀ ਉਹਨੂੰ।
ਤੇ ਫੋਨ ਨਾ ਦੇਖੋ, ਜ਼ਰੂਰੀ ਦੇਖਣਾ?
ਡੀਪੀ ਮੈਡਮ ਬਣ ਜਾਂਦੀ ਆ।
ਦੇਖਣਾ ਨੀ ਗਾ। ਚੈੱਕ ਕਰਵਾ ਕੇ ਇਹਦੇ ਮੈਂ ਫੇਰ ਲਵਾਉਂਗੀ, ਦੂਜੀ ਐਨਕ ਲਵਾਉਂਗੀ। ਸਾਢੇ ਪੰਜ ਸੌ ਦੀ ਲੱਗਦੀ ਆ ਮੈਨੂੰ ਲੱਗਦਾ।
ਪਾਣੀ ਭਰਿਆ ਤਾਜ਼ਾ ਕਿ ਦੂਜਾ ਹੀ?
ਤਾਜ਼ਾ ਵਾ, ਨਿੱਘਾ ਪਾਣੀ ਹੱਥ ਨਹੀਂ ਪੀ ਕੇ ਦੇਖ ਲਓ ਘੁੱਟ।
ਮੈਂ ਤਾਂ ਉਹ ਚ ਪਾਉਣਾ ਮਾੜਾ ਜਿਹਾ।
ਉਹਦੇ ਨਾਲ ਤੱਤੇ ਠੰਡੇ ਦਾ ਕੀ।
ਦੋ ਹਾਰੇ ਲਾਉਣੇ ਬਸ।
ਸਾਡੇ ਪਿੰਡ ਤਾਂ ਸਾਰੀ ਪੀ ਲੈ, ਇੱਕੋ ਦਿਨ ਮੁਕਾ ਲਾ।
ਕੀ?
ਤੂੰ ਹੀ ਪੀ ਲਈ।
ਇਹ ਤੂੰ ਹਿਸਾਬ ਲਾ ਲਾ ਵੀ ਇੱਕ ਬੱਗੀ ਲਿਆਇਆ ਸੀ ਮੈਂ ਇਹ, ਤੇ ਕਿੰਨੇ ਦਿਨ ਹੋ ਗਏ ਅੱਜ? ਅੱਠ ਦਿਨ ਹੋ ਗਏ ਆ, ਤੇ ਹਜੇ ਅੱਧੀ ਹੋਈ ਆ।
ਤੁਸੀਂ ਕਹਿੰਦੇ ਦੋ ਮਹੀਨੇ ਚੱਲੂਗੀ।
ਤੂੰ ਕੀ ਲੈਣਾ ਮੰਮੀ, ਦੋ ਮਹੀਨੇ ਚੱਲੇ ਭਾਵੇਂ ਦੋ ਦਿਨ ਚੱਲੇ।
ਤੇ ਲੈਣਾ ਹੀ ਨਹੀਂ ਮੈਂ।
ਤੁਸੀਂ ਕਿਹੜਾ ਪੀਣੀ ਹੈਗੀ?
ਹਮ, ਪੀਣੀ ਹੈ ਮੈਂ। ਇੱਕ ਲੋਟਾ ਜੇ ਉਹ ਵੀ ਬਹੁਤ, ਮੈਨੂੰ ਵੀ ਲਾ ਦੋ।
ਕੌਣ ਪੈ ਗਿਆ?
ਉਹਦੇ ਮੈਂ ਪੀ ਜਾ ਕਰਨੀ ਹੈ, ਜਿਹੜੀ ਪਈ ਹੋਇਆ ਕਰ ਪੂਰਾ।
ਹੂੰ। ਕਾਲੀ ਮਿਰਚ ਹੈਗੀ ਨਾ ਹੈ? ਕਾਲੀ ਮਿਰਚ ਪਾ ਲਈ ਯਾਰ ਮਾੜੀ ਜਿਹੀ। ਜੀਰਾ ਜੀਰਾ ਵੀ ਪਾ ਲਈ।
ਇੱਕ ਤਾਂ ਸਵਾਦਾਂ ਦਾ ਇੰਨਾ ਪਤਾ ਕਰਨਾ ਕੁਛ ਨਹੀਂ।
ਉਹ ਭਾਈ ਯਾਰ ਤੂੰ ਬੋਲੀ ਜਾ।
ਕਿੱਥੇ ਸੱਚ ਹਰੀ ਮੈਂ ਪਾਈ ਸੀ ਕੱਲ ਮਿਰਚ ਪਾਈ, ਕਾਲੀ ਮਿਰਚ ਪਾ ਲਈ, ਸਾਰੀ ਪਾ ਲਈ ਮੈਂ।
ਸਬਜ਼ੀ ਲਿਆਉਣੀ ਆ, ਮੰਡੀ ਜਾਣਾ?
ਨਹੀਂ, ਉਹ ਪਏ ਆ ਸਲਗਮ, ਗਾਜਰਾਂ ਪਈਆਂ।
ਆਹੋ ਸੱਚ ਯਾਰ, ਉਹ ਪਏ ਹਨਾ। ਤੜਕੇ ਤਰੀ ਵਾਲੇ ਆਂਡੇ ਬਣਾ ਲਈ ਯਾਰ ਵਾਲ ਕੇ।
ਲੋ, ਸਵੇਰੇ ਸਵੇਰੇ ਕੌਣ ਖਾਂਦਾ ਹੁੰਦਾ ਆਂਡਣਾ?
ਆਂਡਾ ਹੱਥ ਵੀ ਵੈਜ ਚ ਆਉਂਦਾ ਕਿ ਨਾਨ ਵੈਜ ਚ ਆਉਂਦਾ?
Non veg.
ਹੈ?
Non veg.
ਆਂਡਾ ਵੈਜ ਚ ਆਉਂਦਾ।
Non veg ਹੁੰਦਾ।
ਨਾਨ ਵੈਜ ਨਹੀਂ ਹੁੰਦਾ।
ਨਾਨ ਵੈਜ ਹੁੰਦਾ।
ਜਿਹੜਾ ਦੇਸੀ ਹੋਵੇ ਉਹ ਹੁੰਦਾ ਨਾਨ ਵੈਜ, ਫਾਰਮੀ ਵੈਜ ਚ ਆਉਂਦਾ।
ਉਹ ਤਾਂ ਨਹੀਂ ਭਾਈ, ਤੈਨੂੰ ਹੀ ਪਤਾ ਹੋਣਾ, ਤੁਸੀਂ ਖਾਂਦੇ ਹੋ।
ਜਿਹੜਾ ਚਿੱਟਾ।
ਨਿਕਲਦਾ ਤਾਂ ਮੁਰਗੀ ਚੋਂ ਹੀ ਆਣਾ।
ਕਰਤਾ ਕੰਮ।
ਮੈਡਮ ਤੋਂ ਪੁੱਛਿਆ ਸੀਗਾ ਮੈਂ।
ਹੈ?
ਮੈਡਮ ਤੋਂ ਪੁੱਛਿਆ ਸੀ, ਕਹਿੰਦੀ ਨਾਨ ਵੈਜ ਹੀ ਆ।
ਮੈਡਮ ਕੀ?
ਡੈਡੀ ਨੂੰ ਘੱਟ ਸੁਣਦਾ ਨਾ ਮੈਂ।
ਹੋਰ ਤੈਨੂੰ ਅੱਜ ਪਤਾ ਲੱਗਾ।
ਇੱਕ ਗੱਲ ਸੌ ਵਾਰੀ ਕਹਿ ਰਹੀ ਹੈ ਨਾ, ਡੈਡੀ ਨੂੰ ਪਤਾ ਹੀ ਨਹੀਂ ਲੱਗਣਾ।
ਤੇ ਮੈਡਮ ਨੇ ਦੱਸਿਆ ਹੀ ਨਹੀਂ ਆਂਡਾ ਤੇ ਵੈਜ ਹੁੰਦਾ।
ਨਾ।
ਸੱਤ ਵੀ ਐਵੇਂ ਨਾ ਜਿਹੜਾ ਮੁੱਦੇ ਵਾਲੀ ਗੱਲ ਕਰ ਲਿਆ ਕਰੋ।
ਹਾਂ।
ਤੇ ਉਹ ਤਾਂ ਗੱਲ ਆ ਗਈ। ਤਾਂ ਕੀ ਲੈਣਾ ਦੋਸਤੋ ਖਾਣ ਤੋਂ ਮਤਲਬ।
ਇੰਦਰਾ ਦੇ ਵਿੱਚ ਮਗਨੀ ਤਾਂ ਨਿਕਲ ਆਈ ਯਾਰ। ਕੱਲ ਨੂੰ ਲਿਆ ਕੇ ਨਾ ਉਹ ਲਾ ਦਿੰਦੇ ਆ।
ਹਮ। ਹਮ। ਸਬਜ਼ੀ ਹੈਗੀ ਆ।
ਕਹਿੰਦਾ ਆਂਡੇ ਕਹਿੰਦੇ
ਹਾਂ, ਆਲੂ ਮਟਰ।
ਰੋਟੀ ਖਾ ਲਾਂਗੇ।
ਕਰ ਲਾ ਹੱਥ ਵੀ ਤੈਨੂੰ ਪਤਾ।
ਰੋਟੀ ਬਣਾ ਦੀ, ਰੋਟੀ ਖਾ।
ਜਿੰਮ ਵਾਲੇ ਆਈ ਤੋੜ ਕੇ ਖਾ ਜਾਂਦੇ ਆ।
ਮੁਸ਼ਕਿਲ ਬੜਾ ਭੈੜਾ ਹੁੰਦਾ।
ਮੈਂ ਤਾਂ ਹੋਰ।
ਹਨਾ, ਮੁਸ਼ਕਿਲ ਆਉਂਦਾ ਵਾ ਕਹਿਣ ਨੂੰ ਵੀ ਨਾ ਜਾਂਦਾ ਨਹੀਂ ਨਾ। ਕਿਉਂ ਹੈਗਾ ਨਾ ਇਹਦੇ ਵਿੱਚ ਆ ਕਿਸੇ ਨੇ ਗਰਮ ਤੇ ਰੱਖਦਾ। ਕਿਹਨੇ ਬਣਾਏ ਸੀ ਕੱਲ? ਤੁਸੀਂ ਬਣਾਈਆਂ ਸੀ ਨਾ?
ਕਿੰਨਾ ਚਿਰ ਪ- ਪਹਿਲਾਂ ਦਾ ਇਹ?
ਪਹਿਲਾਂ ਦਾ ਕਿਉਂ ਆ?
ਹਮ, ਬਸ।
ਚੱਲੀ ਤਾਂ ਜਾਂਦਾ ਹੀ ਸੀ ਨਾ। ਕੱਲ ਹੀ ਚੁੱਲ੍ਹੇ ਮੂਹਰੇ ਹੋਈਆਂ ਸੀ ਇਹ।
ਅਮੇ ਘਰ ਦਾ ਨਾ ਘਾਟ ਦਾ ਕੀ ਮਤਲਬ ਹੁੰਦਾ?
ਮੈਨੂੰ ਤਾਂ ਆਪ ਨੀ ਪਤਾ।
ਡੈਡੀ ਨੂੰ ਪਤਾ ਹੋਊਗਾ।
ਕੀ ਹੋ ਗਿਆ?
ਘਰ ਕਾ ਨਾ ਘਾਟ ਕਾ।
ਦੁਸ਼ਮਣ ਸਵਾ ਮਣਾ ਅਨਾਜ ਕਾ।
ਇਹ ਧੋਬੀ ਦਾ ਕੁੱਤਾ ਕਿਹੜਾ ਨਾ?
ਤੇਰੀ ਮੈਡਮ ਤੈਨੂੰ ਕੋਈ ਚੱਜ ਦੀ ਗੱਲ ਨਹੀਂ ਸਿਖਾਉਂਦੀ, ਆਹੀ ਪੁੱਠੀ ਸਿੱਧੀ ਗੱਲਾਂ ਸਿਖਾਉਂਦੀ ਰਹਿੰਦੀ।
ਰਾਤ ਨੂੰ ਟੈਕ ਕੇ ਖੜ ਯਾਰ।
ਤੇ ਮੇਰੀ ਮੈਡਮ ਨੇ ਕਿਹੜਾ ਮੈਨੂੰ ਕਿਹਾ ਸੀਗਾ ਕਿ ਧੋਬੀ ਦਾ ਕੁੱਤਾ?
ਨਹੀਂ, ਮੈਂ ਕਿਤੇ ਉਹਨੇ ਕਹਤਾ ਆ।
ਮੈਂ ਤਾਂ ਆਪਣੇ ਵੱਲੋਂ ਗੱਲ ਕੀਤੀ, ਧੋਬੀ ਦਾ ਕੁੱਤਾ।
ਯਾਰ ਧੋਬੀ
ਦਾ ਕੁੱਤਾ।
ਕੁੱਤੇ ਦਾ ਧੋਬੀ।
ਧੋਬੀ ਕੱਪੜੇ ਧੋਣ ਵਾਲਾ।
ਮੂਲੀਆਂ ਪਈਆਂ ਨੇ ਤੇਰੇ? ਔਰ ਕੇ ਮੂਲੀਆਂ ਵਾਲੇ ਪਰੌਂਠੇ ਲਾਉਣੀ ਯਾਰ।
ਹੁਣੇ ਲਾ ਦਿੰਦੀ ਆ ਕੌਣ ਤਾਂ।
ਤੜਕੇ ਲਾ ਦੀ ਚਲੋ, ਉਹਦੇ ਨਾਲ ਸਬਜ਼ੀ ਬਚ ਜਾਂਦੀ ਆ।
ਸਬਜ਼ੀ ਤਾਂ ਬਣਾਉਣੀ ਪੈਣੀ ਹੁੰਦੀ ਹੈ ਮੈਨੂੰ, ਫੇਰ ਕੀ ਹੈ, ਬਚ ਜਾਂਦੀ ਹੈ।
ਸੱਚ ਮੇਥੇ ਲਿਆਉਣੇ ਸੀ, ਸਲਗਮਾਂ ਦੇ ਵਿੱਚ ਮੇਥੇ ਪਾ ਦੇਣੇ ਸੀ।
ਹਾਂ।
ਹੈਂ?
ਹਾਂ।
ਚਲ ਮੈਂ ਦੇਖਦਾ ਹੁੰਦਾ ਮੰਡੀ ਚੋਂ ਫੜ ਲਿਆਉਣ ਮੇਥੇ, ਨਾਲੇ ਚਾਬੀ ਫੜ ਲਿਆਉਂ ਦੀਪੇ ਤੋਂ।
ਸ਼ਲਗਮ ਬਣਾਉਣੇ ਆ।
ਮੇਥੇ ਤੇ ਵਧੀਆ ਲੱਗਣੇ ਆ।
ਉਧਰ ਨੂੰ ਕਰ ਮਾੜਾ ਜਿਹਾ, ਉਧਰ ਨੂੰ, ਉਧਰ ਨੂੰ, ਉਧਰ ਨੂੰ ਹੈ।
ਉੱਥੇ ਸੁੱਤਾ ਨੂੰ ਕੀ ਕਾਹਤੋਂ ਨਹੀਂ ਆਇਆ ਯਾਰ?
ਹੈ, ਕੀ ਕਹਿੰਦੇ ਹੋ?
ਪੱਕ ਤਾਂ ਲੈਣ ਦੋ।
ਓਕੇ, ਮੈਂ ਮੱਚ ਦੀ ਤੁਹਾਨੂੰ।
ਲੈ ਪੱਕ ਗਿਆ।
ਤੇਰਾ ਬੋਲਣਾ ਜ਼ਰੂਰੀ, ਮੂੰਹ ਤੇ ਮਾਰਨਾ ਮੈਂ ਚੱਕ ਕੇ।
ਕੀ ਹੋ ਗਿਆ?
ਸੌਸ ਹੈਗੀ ਆ ਬਿੰਦਰੇ?
ਸੌਸ ਕੱਲ ਰੂਬੀ ਘਰੇ ਸੀ ਨਾ।
ਸੌਸ ਆ ਲਿਆਉਣ ਵਾਲੀਆਂ ਯਾਰ ਪੂਰੀਆਂ ਹੀ।
ਕੱਲ ਉਹਨੇ ਬਣਾਇਆ ਨਹੀਂ ਸੀ।
ਕੱਲ ਸਾਰੇ ਪੈਕਟ ਲਾ ਦੇ ਛੱਤ ਵੀਰੇ।
ਉਹਦੇ ਤਾਂ ਹੱਥ ਲੱਗ ਜੇ ਸਹੀ ਸੌਸ, ਫੇਰ ਨਹੀਂ ਛੱਡਦੀ ਉਹ।
ਹੈਂ?
ਫੇਰ ਨਹੀਂ ਕੁਛ ਬਚਦਾ ਸੌਸ ਸੂਸ ਦਾ। ਖੈਰ ਸੱਲਾ ਹੀ ਹੈ ਫਿਰ ਤਾਂ।
ਵੇਸਣ ਵਾਲਾ ਬਣਾ ਲੈਣਾ, ਵੇਸਣ ਵਾਲਾ ਬਣਾ ਲਈ ਰੋਟੀ ਦਾ ਪਾ ਰਿਹਾ ਨਹੀਂ, ਗਲਤੀ ਕਰ ਲਈ ਯਾਰ, ਚੇਤਾ ਹੀ ਨਹੀਂ ਆਇਆ। ਲੈ ਚੱਲ ਹੁਣ ਤਾਂ ਹੋ ਗਿਆ ਕੰਮ।
ਆਪਣਾ ਕੇ ਡੈਡੀ।
ਹੈਂ? ਉਹ ਜਵਾਕ ਆਏ ਸਕੂਲ ਸਾਰੇ ਅੱਜ? ਹੈਂ?
ਹੂੰ।
ਮੂੰਹ ਐ ਕਦੋਂ ਆਇਆ ਤੇਰਾ? ਆਮਲੇਟ ਖਾਈਏ ਵੀ ਘੈਂਟ। ਬੋਲਦੇ ਚੱਲਦੇ ਨਹੀਂ, ਕੀ ਹੋ ਗਿਆ?
ਗੂੰਗੇ ਹੋ ਗਏ।
ਹੈਂ?
ਗੂੰਗੇ ਹੋ ਗਏ। ਕੱਲ ਨੂੰ ਛੁੱਟੀ ਕਰਨੀ ਸੱਤ ਵਜੇ?
ਹੂੰ।
ਹੈਂ?
ਹੂੰ।
ਹੂੰ ਕਿ ਨਹੀਂ? ਫੇਰ ਮੈਂ
ਸਾਥੀ ਪੇਪਰ ਕਾਹਦਾ ਅੱਜ?
ਇੰਗਲਿਸ਼।
ਹੈਂ?
ਇੰਗਲਿਸ਼।
ਕੱਲ ਨੂੰ ਹੈ ਨਹੀਂ ਪੇਪਰ?
ਨਹੀਂ।
ਕੱਲ ਨੂੰ ਛੁੱਟੀ ਹੈ।
ਕੱਲ ਨੂੰ ਵੀਰ ਭਰਾ ਨੇ, ਮੈਂ ਕਰਦਾ ਫੋਨ ਸਵੇਰੇ ਨੂੰ।
ਹੂੰ।
ਮੈਂ ਨਾ ਹੱਥ ਵਿੱਚ ਗਿਆਰ੍ਹਵੀਂ ਚ ਉੱਥੇ ਲੱਗ ਗਈ ਓਏ ਸਰਕਾਰੀ ਸਕੂਲ ਚ, ਹਨਾ?
ਰੂਬੀ ਨੂੰ ਛੱਡਣ ਦੇ ਨਾਲ ਹੀ ਛੱਡਿਆ ਇਹ।
ਹੋਰ ਉਧਰੋਂ ਆ ਜਾਇਆ ਕਰੂ ਆਟੋ ਤੇ, ਹਨਾ?
ਹੂੰ।
ਨਾਲ ਮੋਟਰਸਾਈਕਲ ਦੇ ਦੇਣਾ ਆਪਦੇ ਆਪ।
ਸਿੱਖੂਗਾ ਪਤਾ ਨਹੀਂ ਬੁੜਾ ਹੋ ਕੇ।
ਸਿਖਾ ਦੇਣਾ ਕਿ ਸਿੱਖਣਾ ਹੀ ਪੈਣਾ ਇਹਨੂੰ।
ਤਾਂ ਕਦੋਂ ਸਿਖਾਉਣਾ ਤੁਸੀਂ?
ਨਿੱਕੇ ਨਿੱਕੇ ਜਵਾਕ ਜੇ ਚਲਾਈ ਕਰਦੇ।
ਤੂੰ ਵੀ ਖਾ ਲੈਂਦਾ ਸਾਥੀ।
ਇਹ ਆਪਾਂ ਲੈ ਲੈਣਾ ਤੇ ਇਹ ਇਹਨੂੰ ਦੇਣਾ, ਮੈਂ ਬਹੁਤ ਲੈਣਾ।
ਹਾਂ,
ਤੇ ਬੰਦ ਕਰ ਦੇ। ਬਣ ਗਿਆ ਆਮਲੇਟ ਹੈ?
ਇੱਕ ਰਹਿ ਗਿਆ ਬਸ।
ਇੱਕ ਰਹਿ ਗਿਆ। ਸਤਵੀਰ, ਤੂੰ ਖਾ ਲਾ ਪੁੱਤ।
ਆਹ ਖਾਣਾ ਗਰਮ ਡੈਡੀ ਲੈ ਲੈਣਗੇ ਆਹ ਵਾਲਾ।
ਮੈਂ ਆਪਦਾ ਹੋਰ ਲੈ ਲੂੰਗਾ। ਮੈਂ ਤਾਂ ਇੱਕ ਪੈਗ ਲਾਇਆ, ਉਹਦੇ ਨਾਲ ਖਾਣਾ ਸੀਗਾ ਮੈਂ ਤਾਂ ਇੱਕ।
ਬਸ ਇੱਕ ਆ ਰੂਬੀ ਦਾ ਰਹਿ ਗਿਆ।
ਤੇ ਤੂੰ
ਮੈਂ ਨਹੀਂ ਖਾਣਾ, ਅੱਗੇ ਮੈਂ ਖਾਣੀ।
ਖਾ ਲੈਣਾ ਸੀ ਇੱਕ ਅੱਧਾ, ਹੁਣ ਠੰਡ ਹੈਗੀ, ਠੰਡੇ ਤਾਂ ਖਾ ਲਿਆ ਕਰੋ। ਉਹਨੂੰ ਕਹਿ ਦੇ ਖਾ ਲੂਗੀ ਆਣ ਕੇ ਉਹ।
ਆਪੇ ਆ ਜਾਊਗੀ ਉਹਨੇ ਜਦੋਂ ਖਾਣਾ ਹੋਊਗਾ। ਰੋਟੀ ਖਾ ਕੇ ਹਟੀ ਮੈਂ ਪਹਿਲਾਂ। ਸਬਜ਼ੀ ਪਈ ਆਲੂ ਮਟਰਾਂ ਦੀ, ਆਲੂ ਮਟਰਾਂ ਦੀ ਸਬਜ਼ੀ ਪਈ ਆ।
ਹੂੰ ਚਲੋ ਉਹਦੇ ਨਾਲ ਦੇਖ ਲਾਂਗੇ, ਆਲੂ ਮਟਰਾਂ ਦੀ ਸਬਜ਼ੀ ਨਾਲ ਖਾ ਲਾਂਗੇ ਰੋਟੀ। ਰੋਟੀ ਕਿਹੜੀ ਇੱਕ ਇੱਕ ਦੋ ਦੋ ਖਾਣੀ ਆ।
ਹਾਂ, ਮੈਂ ਆਟਾ ਆਪੇ ਹੀ ਖਾਵਾਂਗੇ, ਇਹਨਾਂ ਨੇ ਤਾਂ ਨਹੀਂ ਖਾਣੀ।
ਹੂੰ
ਆਟਾ ਪਾਉਣਾ ਸੀਗਾ ਮੈਂ ਡਰਮੀ 'ਚ।
ਆਟਾ ਐਤਕੀ ਜਿਹੜਾ ਲਿਆਂਦਾ ਨਾ ਮੋਟਾ ਆਟਾ, ਇਹ ਇਹਨੂੰ ਛਾਨਣਾ ਨਹੀਂ ਹੈਗਾ।
ਅੱਗੇ ਕਿਹੜਾ ਪਛਾਣਦੇ,
ਕਹਿ ਕੇ ਲਿਆਂਦਾ ਮੈਂ ਕਿਹਾ ਯਾਰ ਮੋਟਾ ਆਟਾ ਦਿਆ ਜੋ, ਪਤਾ ਕੀ।
ਇਹਨਾਂ ਦਾ ਆਟਾ ਨਹੀਂ ਛਾਨਣਾ ਪੈਂਦਾ, ਉਹ ਤਾਂ ਵਧੀਆ ਹੁੰਦਾ।
ਹੂੰ
ਰੂਲਾ ਲੱਗਾ ਉਹਦਾ, ਨਾਲੇ ਮੋਟਾ ਹੁੰਦਾ, ਜਿਹੜਾ ਰੂਲਾ ਲਾ ਕੇ ਮੋਟਾ ਵਧੀਆ ਹੁੰਦਾ ਪੀਸਿਆ ਦਾ।
ਹਾਂ,
ਪਰਚੀ ਕਿੱਥੇ ਰੱਖੀ ਆ?
ਪਰਚੀ ਮੇਰੇ ਮੋਬਾਈਲ 'ਚ ਆ ਮੈਨੂੰ ਲੱਗਦਾ। ਸੱਤ ਵੀਰਾ ਮੋਬਾਈਲ 'ਚ ਨਾ ਦੇਖ ਲਈ ਮਾੜੀ ਜਿਹੀ ਪਰਚੀ ਹੋਣੀ ਆ ਕਣਕ ਦੀ।
ਹੁਣ ਖਾਈ ਜਾਂਦਾ ਉਹ, ਖਾ ਲੈਂਦਾ ਉਹਨੂੰ। ਚੇਤੇ ਨਾਲ ਨਾ ਉਹ ਚ ਪਾ ਦਿਓ ਪਰਸ ਜੇ ਚ।
ਕਣਕ ਆ ਗਈ ਆ ਕਹਿੰਦੇ ਹੈ, ਕਣਕ ਵੀ ਘੱਟ ਦਈ ਜਾਂਦੇ ਡੀਪੂ ਵਾਲੇ, ਕੀ ਕੀਤਾ ਜਾਵੇ ਹੁਣ।
ਕੀ ਕਰਨ ਵਿਚਾਰੇ ਉਹ ਫਿਰ, ਖਲਾਰਾ ਵੀ ਕਿੰਨਾ ਪੈਂਦਾ।
ਹਾਂ,
ਹੁਣ ਜਿਹੜੀ ਜੋ ਰੋ- ਉੱਥੇ ਮਿੱਟੀ 'ਚ ਪੈ ਰੁਲ ਜਾਂਦੀ ਹੈ,
ਚੱਲ ਜਿੰਨੀ ਮਿਲਦੀ ਆ ਠੀਕ ਆ, ਸਰਕਾਰ ਵੱਲੋਂ ਦੇਈ ਜਾਂਦੇ ਆ।
ਕੋਈ ਲੈਂਦਾ ਵੀ ਨਹੀਂ ਨਾ ਫਿਰ।
ਐਤਕੀ ਕਾਰਡ ਵੀ ਆਪਣਾ ਬਹੁਤ ਟਾਈਮ ਬਾਅਦ ਚੱਲਿਆ, ਕਾਰਡ ਹੀ ਕਟਾਤਾ ਸੀ ਕਿਸੇ ਨੇ ਆਪਣਾ ਤਾਂ।
ਨਹੀਂ,
ਹਾਂ
ਉਹ ਲੈ ਲਿਆ ਕਰਨ ਕਣਕ ਉਹਨਾਂ ਤੋਂ ਵਿਚਾਰਿਆਂ ਤੋਂ, ਉਹ ਨਾ ਫਿਰ ਉਹ ਕਰਨ ਵਿਚਾਰੇ।
ਹਾਂ, ਇਹ ਤਾਂ ਹੈ। ਤੇ ਹੁਣ ਲੋਕ ਇਹ ਨਾ ਨਾ ਕਹਿ ਦੇਣ ਵੀ ਵੀਡੀਓ 'ਚ ਵੀ ਤੁਸੀਂ ਡੀਪੂ ਵਾਲੀ ਕਣਕ ਮਿਲਦੀ ਆ, ਐਂ ਜੋ ਸਾਰੀ ਦੁਨੀਆ ਹੀ ਖਾਈ ਜਾਂਦੀ ਆ ਬਾਈ।
ਹਾਂ, ਫਿਰ ਅਸੀਂ ਕਿਹੜਾ ਇੱਥੇ ਰਜਵਾੜੇ ਸਰਦਾਰ ਆਂਗੇ।
ਇੱਥੇ ਜਿਨ੍ਹਾਂ ਦੇ ਇੱਥੇ ਮੈਂ ਤਾਂ ਹਾਂ, ਇੱਥੇ ਜਿਹੜੇ ਆਪਾਂ ਦੇਖਿਆ ਉਹ ਆਪਣੇ ਗੱਡੀਆਂ ਜਿਨ੍ਹਾਂ ਕੋਲ ਏਸੀ ਲੱਗੇ ਆ ਤੇ ਉਹਨਾਂ ਦੇ ਉਹਨਾਂ ਦੇ ਤਾਂ ਅੱਠ ਅੱਠ ਬੋਰੀਆਂ ਆਉਂਦੀਆਂ ਘਰ 'ਚ।
ਹਾਂ,
ਜਿਹੜੇ ਬਹੁਤ ਤਕੜੇ ਤਕੜੇ ਆ।
ਅਸੀਂ ਤਾਂ ਤਕੜੇ ਨਹੀਂ ਹੈਗੇ।
ਹੂੰ, ਉਹੀ ਤਾਂ ਚੱਲ ਆਪਾਂ ਤਾਂ ਆਏ ਆ ਵੀ ਫੈਕਟਰੀਆਂ 'ਚ ਕੰਮ ਕਰਨ ਵਾਲੇ ਹੈਗੇ ਆ, ਮਿਹਨਤ ਕਰਦੇ ਆ, ਆਪਦੀ ਖਾਂਦੇ ਆ। ਜਿਨ੍ਹਾਂ ਕੋਲੇ ਗੱਡੀਆਂ, ਟਰੈਕਟਰ, ਜ਼ਮੀਨਾਂ ਸਾਰਾ ਕੁਝ ਹੈਗਾ ਤੇ ਉਹਨਾਂ ਦੇ ਉਹਨਾਂ ਦੇ ਵੀ ਕਣਕ ਆਉਂਦੀ ਆ।
ਆਪਣਾ ਕਿਹੜੇ ਸੰਨ 'ਚ ਬਣਿਆ ਸੀਗਾ ਮੈਨੂੰ ਲੱਗਦਾ?
ਆਪਣਾ ਬਣਿਆ ਸੀਗਾ ਇਹ ਦੋ ਹਜ਼ਾਰ ਸੋਲਾਂ 'ਚ ਬਣਿਆ ਸੀਗਾ।
ਐਵੇਂ ਸੋਲਾਂ ਚ ਬਣਿਆ?
ਹਾਂ,
ਸੋਲਾਂ ਦਾ ਪਹਿਲਾਂ ਦਾ ਬਣਿਆ ਹੋਇਆ।
ਫਿਰ ਕੱਟਿਆ ਨਹੀਂ ਗਿਆ ਸੀ ਆਪਣਾ, ਕੱਟ ਹੀ ਦਿੱਤਾ ਸੀ ਕਾਰਡ, ਫਿਰ ਨਾ ਹੀ ਨਹੀਂ ਚੜ੍ਹਦਾ ਸੀ, ਮਸਾਂ ਬਣਾਇਆ ਹੁਣ ਤਾਂ। ਉਹ ਵੀ ਤਾਂ ਉਹ ਮਣੀ ਨੇ, ਮਣੀ ਨੂੰ ਕਿਹਾ, ਮਣੀ ਦਾ ਮਾਮ ਮਣੀ ਨੇ ਬਣਾ ਕੇ ਦਿੱਤਾ ਆਪਣਾ।
ਹੁਣ ਤਾਂ ਹਾਂ, ਹੁਣ ਤਾਂ ਨਹੀਂ, ਉਹ ਜਾਣੀ ਕਿ ਪਹਿਲਾਂ ਦਾ ਬਣਿਆ ਹੋਇਆ ਸੀ।
ਹੂੰ।
ਨਹੀਂ ਤਾਂ ਤੁਹਾਨੂੰ ਪਤਾ ਹੀ ਹੈ।
ਚਲੋ ਇਸ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਸ਼ੇਅਰ। ਤੇ ਆਪਣੇ ਬਲੌਗ ਇਹੋ ਜਿਹੇ ਹੁੰਦੇ ਆ ਬਾਈ, ਆਪਾਂ ਨੂੰ ਬਣਾਉਣੇ ਨਹੀਂ ਆਉਂਦੇ। ਤੇ ਹੁਣ ਖਾਵਾਂਗੇ ਰੋਟੀ।
ਰੋਟੀ ਨਹੀਂ ਹੈਗੀ, ਆਮਲੇਟ, ਆਮਲੇਟ ਹੈ।
ਕੀ ਆ? ਬੋਲੀ ਦੁਬਾਰਾ।
ਆਮਲੇਟ ਹੈ,
ਰੋਟੀ ਨਹੀਂ ਹੈਗੀ ਇਹ।
ਮੈਂ ਕਿਹਾ ਵੀ ਰੋਟੀ ਬਾਅਦ ਚ ਖਾਵਾਂਗੇ।
ਅੱਛਾ, ਮੈਂ ਕਿਹਾ ਹੁਣ ਅਸੀਂ ਖਾਵਾਂਗੇ ਰੋਟੀ।
ਹੂੰ, ਚਲੋ।